On air ਦੇ ਨਾਲ ਤੁਸੀਂ ਬਣੇ ਹੋਏ ਹੋ, ਅਪਡੇਟਸ ਸਾਂਝੀਆਂ ਕਰ ਰਹੇ ਹਾਂ। ਕਿਸਾਨ ਆਗੂ Meeting ਤੋਂ ਬਾਹਰ ਆਏ ਨੇ। ਅਗਲੀ ਤਰੀਕ 15 ਜਨਵਰੀ ਤੈਅ ਕਰ ਦਿੱਤੀ ਗਈ ਹੈ। ਇੱਕ ਵਾਰ ਫਿਰ ਸਰਕਾਰ ਦਾ ਅੜੀਅਲ ਰਵੱਈਆ ਬਰਕਰਾਰ ਰਿਹਾ ਹੈ, ਸਰਕਾਰ ਨਹੀਂ ਮੰਨੀ ਤੇ ਹੁਣ ਦੇਖਣਾ ਹੋਵੇਗਾ ਕਿ ਕੀ ਜਿਹੜੇ ਕਿਸਾਨ ਆਗੂ ਨੇ ਉਹ ਫਿਰ ਇਸ Meeting ਦੇ ਲਈ ਰਾਜੀ ਹੁੰਦੇ ਨੇ ਜਾਂ ਫਿਰ ਨਹੀਂ, ਕਿਉਂਕਿ ਸਰਕਾਰ ਵੱਲੋਂ ਨਵਾਂ ਸਮਾਂ ਦਿੱਤਾ ਗਿਆ ਹੈ 15 ਜਨਵਰੀ ਦਾ। ਕਿਸਾਨ ਆਗੂਆਂ ਦਾ ਕਹਿਣਾ ਕਿ ਅਸੀਂ Meeting 'ਤੇ ਜਾਣਾ ਜਾਂ ਫਿਰ ਨਹੀਂ ਜਾਣਾ, ਇਹ ਦੇਖਾਂਗੇ, ਇਹ ਸੋਚਾਂਗੇ, ਵਿਚਾਰਾਂਗੇ, ਪਰ ਹੁਣ ਸਾਡਾ ਸਾਰਾ ਧਿਆਨ ਜਿਹੜਾ ਹੈ ਉਹ 26 ਜਨਵਰੀ ਦੇ ਉੱਤੇ ਹੋਵੇਗਾ। 26 ਜਨਵਰੀ ਨੂੰ ਜਿਹੜਾ ਅਸੀਂ ਮਾਰਚ ਕਰਨਾ ਹੈ, ਉਹਦੇ ਤੇ ਸਾਡਾ ਧਿਆਨ ਜਿਹੜਾ ਹੈ ਰਹੇਗਾ। ਅਸੀਂ Meeting 'ਚ ਆਉਣਾ ਜਾਂ ਫਿਰ ਨਹੀਂ ਆਉਣਾ, ਇਹਦੇ ਬਾਰੇ ਫੈਸਲਾ ਜਿਹੜਾ ਹੈ ਬਾਅਦ ਵਿੱਚ ਲਵਾਂਗੇ। ਸੋ ਲਗਾਤਾਰ On Air ਦੇ ਉੱਤੇ ਅਸੀਂ ਅਪਡੇਟ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨ ਆਗੂ ਜਿਹੜੇ ਨੇ, ਤੁਸੀਂ ਦੇਖ ਸਕਦੇ ਹੋ ਕਿ vigyan bhawan ਤੋਂ ਬਾਹਰ ਆ ਰਹੇ ਨੇ। Meeting ਬੇਸਿੱਟਾ ਰਹੀ ਹੈ, ਰੋਟੀ ਖਾਣ ਗਏ ਕੇਂਦਰੀ ਆਗੂ ਵਾਪਸ ਹੀ ਨਹੀਂ ਮੁੜੇ। ਕੇਂਦਰੀ ਮੰਤਰੀਆਂ ਦਾ ਇਹ ਅੜੀਅਲ ਰਵੱਈਆ, ਜਿਸ ਰਵੱਈਏ ਦੇ ਚੱਲਦੇ ਅਸੀਂ ਕਹਿ ਸਕਦੇ ਹਾਂ ਕਿ ਇਹ Meeting ਸਿਰਫ 2 ਘੰਟੇ ਦੇ ਕਰੀਬ ਹੀ ਚੱਲੀ। 2:45 ਵਜੇ Meeting ਸ਼ੁਰੂ ਹੁੰਦੀ ਹੈ, 3:30 ਵਜੇ ਲੰਚ ਬ੍ਰੇਕ ਕਰ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜੇ ਵੀ ਮੰਤਰੀ ਸਨ ਉਹ ਵਾਪਸ ਹੀ ਨਹੀਂ ਮੁੜਦੇ ਤੇ ਇਹ ਆਪਣੇ ਆਪ ਦੇ ਵਿੱਚ ਵੱਡੀ ਗੱਲ ਸਮਝੀ ਜਾ ਰਹੀ ਹੈ। ਇਸ ਅੰਦੋਲਨ ਦੇ ਵਿੱਚ ਪਹਿਲੀ ਵਾਰ ਅਜਿਹਾ ਹੋਇਆ ਹੈ, ਪਹਿਲੀ ਵਾਰ ਅਜਿਹਾ ਹੋਇਆ ਹੈ ਕਿ ਇਸ ਤਰੀਕੇ ਦੇ ਨਾਲ ਜਿਹੜਾ ਸਰਕਾਰ ਨੇ ਆਪਣਾ ਰਵੱਈਆ ਦਿਖਾਇਆ ਹੋਵੇ।
टाइम दिया।
आज कोई चर्चा हुआ, चर्चा में थोड़ा गर्मा गर्मी भी हुआ, मगर हम लोग बोला कि हम रिपील के अलावा कोई बात सुनने के लिए तैयार नहीं है।
रिपील के बगैर कुछ नहीं।
आज सरकार बोला ये ना हमको, वो दोबारा बोलने का कोशिश किया, हम उसको नकार दिया, ये बात हम नहीं सुनेंगे, बहुत सुन लिया। रिपील को बोला तब ठीक है, तो हम लोग एक कोर्ट में चलो। अरे कोर्ट में क्यों जगह, सरकार के साथ हमारा किसान का सीधा सवाल है, सरकार के साथ। कोर्ट में हम नहीं जाएंगे, हम किसी कोर्ट का सवाल नहीं है। नहीं, कोर्ट बोला है कानूनी है क्या गैर के नाम में, आपको कानूनी अधिकार हम चैलेंज नहीं कर रहे हैं, हम कानून को चैलेंज कर रहे हैं। कानून किसान विरोधी है, इसलिए हमारा कोर्ट फोर्ट के जाने का कोई सवाल नहीं है। सीधा होगा तो होगा, नहीं तो हम लड़ेंगे, मरेंगे, इसके अलावा कोई बात हमारे सामने नहीं है। तो 15 तारीख
ਤੁਸੀਂ ਦੇਖੋ ਕਿ ਕਿਸਾਨ ਆਗੂ ਆਖ ਰਹੇ ਨੇ ਕਿ ਸਾਨੂੰ ਆਖਿਆ ਗਿਆ ਕਿ ਤੁਸੀਂ ਜੇ ਸਾਡੀ ਗੱਲ ਨਹੀਂ ਮੰਨਣੀ ਤੇ ਚਲੋ ਅਦਾਲਤ 'ਚ ਚੱਲਦੇ ਆ, ਅਦਾਲਤ 'ਚ ਜਾ ਕੇ ਗੱਲ ਕਰਦੇ ਆ, ਪਰ ਉਸ ਗੱਲ ਨੂੰ ਠੁਕਰਾ ਦਿੱਤਾ ਗਿਆ ਕਿਸਾਨ ਆਗੂਆਂ ਵੱਲੋਂ ਕਿ ਸਾਡੀ ਲੜਾਈ ਤੁਹਾਡੇ ਨਾਲ ਹੈ, ਸਾਡੀ ਲੜਾਈ ਤੁਹਾਡੇ ਨਾਲ ਹੈ, ਸਾਡੀ ਲੜਾਈ ਜਿਹੜੀ ਹੈ ਉਹ ਜਿਹੜਾ ਹੈ ਅਦਾਲਤਾਂ ਦੇ ਨਾਲ ਨਹੀਂ ਹੈ, ਸੁਪਰੀਮ ਕੋਰਟ ਦੇ ਨਾਲ ਨਹੀਂ ਹੈ। ਕਾਨੂੰਨ ਤੁਸੀਂ ਲਾਗੂ ਕੀਤੇ ਨੇ ਤੇ ਤੁਹਾਨੂੰ ਹੀ ਰੱਦ ਕਰਨੇ ਪੈਣਗੇ। ਸੋ ਜੋਗਿੰਦਰ ਸਿੰਘ ਉਗਰਾਹਾਂ ਜਿਹੜੇ ਨੇ ਉਹ ਬਾਹਰ ਆ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਤਮਾਮ ਜਿਹੜੇ ਕਿਸਾਨ ਆਗੂ ਨੇ ਉਹ Meeting ਦੇ ਸਾਡੇ ਨਾਲ ਜੋਗਿੰਦਰ ਸਿੰਘ ਉਗਰਾਹਾਂ ਦੇ ਨਾਲ। ਸੋ ਜੋਗਿੰਦਰ ਸਿੰਘ ਉਗਰਾਹਾਂ ਦੇ ਆਲੇ ਦੁਆਲੇ ਤੁਸੀਂ ਵੱਡਾ ਜਮਾਵੜਾ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਬਾਹਰ ਆਏ ਨੇ ਵੱਡੇ ਕਿਸਾਨ ਆਗੂਆਂ ਦੇ ਵਿੱਚੋਂ ਜੇਕਰ ਗੱਲ ਕੀਤੀ ਜਾਵੇ। ਸੋ ਹੁਣ ਕੀ ਸਰਕਾਰ ਜਿਹੜੀ ਏ ਉਹ ਅੱਗੇ ਕੋਈ ਕਦਮ ਉਠਾਵੇਗੀ ਜਾਂ ਫਿਰ ਇਸ ਅੰਦੋਲਨ ਨੂੰ ਇਦਾਂ ਹੀ ਕਿਸਾਨ ਆਗੂ ਜਿਹੜੇ ਨੇ ਅੱਗੇ ਲੈ ਕੇ ਜਾਣਗੇ, ਇਹ ਵੀ
ਪ੍ਰਪੋਜ਼ਲ ਦਿਆ
ਕੁਛ ਵੀ ਨਹੀਂ ਨਿਬੜਿਆ, ਚੁੱਪ ਕਰਕੇ ਬਹਿ ਗਏ। ਸਰਕਾਰ ਨੇ ਕੋਈ ਜਵਾਬ ਨਹੀਂ ਦਿੱਤਾ, ਚੁੱਪ ਕਰਕੇ ਬਹਿ ਕੇ ਮੁੜੇ।
ਅੱਜ ਸਰ ਉਹ ਜਿਹੜਾ ਬਾਬਾ ਲੱਖਾ ਸਿੰਘ ਵਿੱਚ ਵਾੜਿਆ, ਉਹ ਵੀ ਸੀਗਾ ਅੱਜ?
ਬਾਬਾ ਬੂਬਾ ਕੋਈ ਨਹੀਂ ਸੀ ਉੱਥੇ, ਪ੍ਰਪੋਜ਼ਲ ਵੀ ਕੋਈ ਨਹੀਂ ਦਿੱਤਾ। ਅੱਜ ਤਾਂ ਜਿਹੜੀ ਸਰਕਾਰ ਐ ਕਹਿ ਰਹੀ ਹੈ, ਪਹਿਲਾਂ ਬਿਆਨ ਹੀ ਮੈਂ ਤੁਹਾਨੂੰ ਸਵੇਰੇ ਦੱਸ ਕੇ ਗਿਆ, ਸਰਕਾਰ ਦਾ ਬਿਆਨ ਸੀ ਵੀ ਤਿੰਨ ਕਾਨੂੰਨਾਂ ਦੇ ਨੂੰ ਤੇ ਰੱਦ ਨਹੀਂ, ਉਹ ਤੇ ਕੋਈ ਗੱਲ ਨਹੀਂ ਹੋਣੀ, ਜੇ ਕੋਈ ਪ੍ਰਪੋਜ਼ਲ ਆ, ਸੰਸ਼ੋਧਨ ਕਰਨਾ ਹੈ, ਉਹਦੇ ਅਮੈਂਡਮੈਂਟ ਕਰਨੀ ਹੈ ਤਾਂ ਗੱਲ ਕਰ ਲਓ। ਉਹ ਦੁਬਾਰਾ ਦੁਬਾਰਾ ਉਹੀ ਗੱਲਾਂ ਕਹਿ ਰਹੇ ਨੇ, ਉੱਥੇ ਹੀ ਖੜੇ ਨੇ, ਸਰਕਾਰ ਅਜੇ ਹਿੱਲੀ ਨਹੀਂ ਹੈ।
ਅੱਜ Meeting ਦੇ ਵਿੱਚ ਕੌਣ ਕੌਣ ਸ਼ਾਮਲ ਸੀ ਜੀ ਅੱਜ?
ਉਹੀ ਜਿਹੜੇ ਪਹਿਲਾਂ ਹੁੰਦੇ ਨੇ।
ਅੱਛਾ, ਉਹੀ।
ਉਹੀ ਸਾਰੇ ਸੀ, ਹਾਂ।
ਤੇ ਜਿਹੜਾ
ਉਗਰਾਹਾਂ ਸਾਹਿਬ, ਹੁਣ 15 ਤਰੀਕ ਦੀ Meeting ਚਾਹੋਗੇ ਤੁਸੀਂ ਕਿ ਬਾਅਦ ਵਿੱਚ ਫੈਸਲਾ ਹੋਵੇ?
ਜਦੋਂ ਸਾਰੇ ਆਉਣਗੇ ਅਸੀਂ ਵੀ ਆਵਾਂਗੇ, ਕਹਿ ਕੇ ਆਏ ਨੇ ਵੀ ਆਉਣਗੇ, ਆਵਾਂਗੇ, ਜਾਵਾਂਗੇ।
ਪਰ ਗੱਲ ਤਾਂ ਹੁਣ ਕਰ ਨਹੀਂ ਰਹੇ। ਪਿਛਲੀ Meeting 2.5 ਘੰਟੇ ਚੱਲੀ, ਅੱਜ 1.5 ਘੰਟਾ ਚੱਲੀ ਤੇ ਲੱਗਦਾ ਹੈ ਕਿ ਹੁਣ ਲੱਗਦਾ ਹੁਣ ਅਗਲੀ Meeting ਤਾਂ ਅੱਧਾ ਘੰਟਾ ਚੱਲੇਗੀ, ਕਿਉਂਕਿ ਟਾਈਮ ਤਾਂ ਘਟਦਾ ਜਾ ਰਿਹਾ।
ਆਉਣਾ ਨਹੀਂ ਚਾਹੀਦਾ ਜੇ ਲੋਕ
ਹੁਣ ਸਰਕਾਰ ਤਾਂ ਬਿਲਕੁਲ ਗੱਲ ਹੀ ਨਹੀਂ ਸੁਣ ਰਹੀ।
ਅੱਜ ਵੀ ਸਾਡਾ ਘੰਟਾ ਵੱਧ ਵੀ ਲੱਗਿਆ ਉੱਥੇ, ਇਹ ਤਾਂ ਬਹੁਤ ਛੇਤੀ ਮੁੱਕੀ ਸੀ Meeting.
जनवरी के बारे में आप लोगों ने कुछ बात की सरकार?
26 जनवरी के बारे में सरकार से क्या बात करनी हो, तो जो दिया हुआ प्रोग्राम वो है, वो देखें।
सरकार को बताया आप लोगों ने कि हम लोग ट्रैक्टर रैली?
सरकार को पता है, ਰੋਜ਼ ਇੰਟੈਲੀਜੈਂਸੀ ਉਹਨਾਂ ਦੀ ਵਿੱਚ ਹੀ ਫਿਰਦੀ ਹੈ, ਸਾਰਾ ਦਿਨ ਅਖਬਾਰਾਂ 'ਚ ਖਬਰਾਂ ਆਉਂਦੀਆਂ ਨੇ।
ਸਰ, ਜਿਹੜੇ ਉਹਨਾਂ ਨੇ ਕੱਲ ਕਿਹਾ ਸੀਗਾ ਵੀ ਸਟੇਟਾਂ ਨੂੰ ਅਧਿਕਾਰ ਦਿੱਤਾ ਜਾਊਗਾ, ਉਹ ਵਾਲੀ ਪ੍ਰਪੋਜ਼ਲ ਅੱਜ ਕੋਈ ਰੱਖੀ ਉਹਨਾਂ?
ਬਿਲਕੁਲ ਨਹੀਂ ਰੱਖੀ, ਕੋਈ ਨਹੀਂ ਰੱਖੀ।
ਉਹ ਕੱਲਾ ਬਿਆਨ ਹੀ ਸੀ ਮੀਡੀਆ ਦੇ ਵਿੱਚ।
ਹਾਂ, ਕੱਲਾ ਬਿਆਨ ਹੀ ਸੀ।
ਠੀਕ ਆ, ਤੇ ਆਉਣਾ।
ਸੋ ਦੇਖੋ, ਜੋਗਿੰਦਰ ਸਿੰਘ ਉਗਰਾਹਾਂ ਇੱਥੋਂ ਜਾ ਰਹੇ ਨੇ, ਬਾਕੀ ਵੀ ਕਿਸਾਨ ਆਗੂ ਜਿਹੜੇ ਨੇ ਜਲਦੀ ਹੀ ਬਾਹਰ ਆਉਣਗੇ ਤੇ ਲਾਈਵ ਅਪਡੇਟਸ ਇਹੀ ਨੇ ਕਿ ਅਗਲੀ Meeting 15 ਤਾਰੀਖ ਤੈਅ ਕਰ ਦਿੱਤੀ ਗਈ ਹੈ। ਉਸ Meeting 'ਚ ਆਉਣ ਦਾ ਫੈਸਲਾ ਕਿਸਾਨ ਆਗੂ ਆਪਣੀ ਸਾਂਝੀ Meeting ਦੇ ਵਿੱਚ ਲੈਣਗੇ। ਪਰ ਹੁਣ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਤੇ ਸਾਡਾ ਧਿਆਨ ਜਿਹੜਾ ਹੈ ਉਹ ਹੁਣ 26 ਜਨਵਰੀ ਨੂੰ ਕੀਤੇ ਜਾ ਰਹੇ ਕਿਸਾਨ ਮਾਰਚ ਤੇ ਹੋਵੇਗਾ। ਸੋ ਤਮਾਮ ਤਸਵੀਰਾਂ ਅਸੀਂ vigyan bhawan ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਨੇ ਨਹੀਂ ਤਾਂ ਫਿਰ ਤੁਸੀਂ ਸੁਪਰੀਮ ਕੋਰਟ ਦਾ ਰੁਖ ਕਰ ਸਕਦੇ ਹੋ, ਉੱਥੇ ਜਾ ਕੇ। ਆਗੂ ਜਿਹੜੇ ਨੇ ਅਜੇ ਅੰਦਰ ਮੌਜੂਦ ਨੇ, ਪਰ Meeting ਖਤਮ ਹੋ ਗਈ ਏ। ਕੇਂਦਰੀ ਮੰਤਰੀ ਜੋ ਕਿ ਲੰਚ ਬ੍ਰੇਕ ਤੋਂ ਬਾਅਦ ਵਾਪਸ ਨਹੀਂ ਮੁੜੇ।
ਦੇਖੋ, ਸਰਕਾਰ ਇੱਕ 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 ਤੁਹਾਨੂੰ ਮੈਂ ਸਾਫ਼ ਕਰ ਦਿੰਦਾ ਗੱਲ ਵੀ ਸਰਕਾਰ ਫੈਸਲਾ ਕਰਨ ਤੇ ਜੇ ਨਹੀਂ ਆਈ, ਸਰਕਾਰ ਟੋਲ ਮਟੋਲ ਕਰਕੇ ਇਹ ਅੰਦੋਲਨ ਨੂੰ ਤੋੜਨਾ ਚਾਹੁੰਦੀ ਹੈ, ਫੇਲ ਕਰਨਾ ਚਾਹੁੰਦੀ ਹੈ, ਇਹ ਲੋਕਾਂ ਦਾ ਦਮ ਦੇਖਣਾ ਚਾਹੁੰਦੀ ਹੈ। ਇਹ ਅੰਦੋਲਨ ਨੂੰ ਐ ਟਾਲਿਆ ਜਾ ਰਿਹਾ ਹੈ ਵੀ ਕਿਸਾਨ ਜਥੇਬੰਦੀਆਂ ਤੋਂ ਇਹਨਾਂ ਵੱਡੀ ਗਿਣਤੀ ਕਿਸਾਨਾਂ ਦੀ ਇਹ ਕਾਨੂੰਨਾਂ ਦੇ ਪੱਖ 'ਚ ਹੈ, ਤੁਸੀਂ ਥੋੜੇ ਹੋ, ਪੱਖ ਵਾਲੇ ਬਾਹਲੇ ਨੇ, ਅਸੀਂ ਤਾਂ ਉਹਨਾਂ ਦੀ ਵੀ ਸੁਣਨੀ ਹੈ, ਤੁਹਾਡੀ ਵੀ ਸੁਣਨੀ ਹੈ। ਸਰਕਾਰ ਇਹ ਦਲੀਲਾਂ ਲਿਆ ਰਹੀ ਹੈ ਜਦੋਂ ਕਿ ਉਹਨਾਂ ਦੇ ਕੋਲੇ ਕੋਈ ਇਹੋ ਜਿਹੀ ਗਿਣਤੀ ਨਹੀਂ ਕਿਸਾਨਾਂ ਦੀ, ਕੋਈ ਜਥੇਬੰਦੀ ਨਹੀਂ ਗਿਣਾ ਸਕਦੇ ਜਿਹੜੀ ਇਹਨਾਂ ਕਾਨੂੰਨਾਂ ਦੇ ਪੱਖ 'ਚ ਹੈ। ਜਨ ਅੰਦੋਲਨ ਇਹ ਬਣ ਰਿਹਾ, ਸਾਨੂੰ ਜ਼ੋਰ ਲਾਉਣਾ ਪੈਣਾ, ਸਾਨੂੰ ਹੋਰ ਜਨਤਾ ਨੂੰ ਲੈ ਕੇ ਆਉਣਾ ਪੈਣਾ, ਹੋਰ ਇਕੱਠ ਵਧਾਉਣੇ ਪੈਣੇ, ਐਕਸ਼ਨ ਪਲਾਨ ਹੋਰ
ਉਹਨਾਂ ਦੀ ਬੋਲਬਾਣੀ ਬਦਲੀ ਹੋਈ ਲੱਗ ਰਹੀ
ਸਾਹਿਬ, ਇਹ ਵੀ ਗੱਲ ਹੋਈ ਹੈ ਅੱਜ ਜਿਹੜੇ ਭਾਜਪਾ
ਬੋਲਬਾਣੀ ਬੋਲਬਾਣੀ ਦੇਖੋ, ਪਹਿਲਾਂ ਤੋਂ ਕਦੇ ਬੋਲਬਾਣੀ ਦੇ ਵਿੱਚ ਰੁੱਖਾਪਣ ਕਦੇ ਨਹੀਂ ਆਇਆ ਕਿਸੇ ਦਾ।
ਉਹਨਾਂ ਨੇ? ਉਹਨਾਂ ਨੇ ਨੈਰੇਟਿਵ ਬਦਲਤਾ ਜਿਹੜਾ ਉਹ ਕਹਿ ਰਹੇ ਨੇ ਕਿ ਮਤਲਬ ਕਾਨੂੰਨ ਜਿਹੜਾ ਹੋਰਾਂ ਦੇ ਪੱਖ 'ਚ ਵੀ ਹੈਗਾ, ਕਿਸਾਨਾਂ ਦੇ ਪੱਖ 'ਚ ਹੈ। ਇਹ ਥੋੜਾ ਵਿਸਤਾਰ ਨਾਲ ਸਮਝਾਓ, ਇਦਾਂ ਉਹਨਾਂ ਨੇ ਕਿਉਂ ਕਿਹਾ?
ਬਹੁਤ ਵਾਰ ਕਹਿੰਦੇ ਸਾਨੂੰ ਕਿਸਾਨ ਆ ਕੇ ਕਹਿੰਦੇ ਨੇ, ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ, ਹੋਰ ਕਿਹੜੀਆਂ।
ਅੱਛਾ, ਅੱਜ ਭਾਜਪਾ ਦੇ ਲੀਡਰਾਂ ਵੱਲੋਂ ਜੋ ਬਿਆਨਬਾਜ਼ੀ ਲਗਾਤਾਰ ਜਾਰੀ ਹੋ ਰਹੀ ਹੈ, ਉਹਦੇ ਬਾਰੇ ਵੀ ਚਰਚਾ ਹੋਈ ਹੈ ਅੰਦਰ?
ਇੱਕ ਚਰਚਾ ਹੋਈ ਹੈ ਜਿਹੜੀ ਰਾਜੇਵਾਲ ਸਾਹਿਬ ਨੇ ਕੀਤੀ ਹੈ। ਉਹ ਕਹਿੰਦੇ ਵੀ ਉਹ ਬਹੁਤ ਭੱਦਾ ਬੋਲਦੇ ਨੇ, ਪੰਜਾਬ ਦੇ ਕਿਸਾਨ ਲੀਡਰਾਂ ਵਾਸਤੇ ਬਹੁਤ ਭੱਦੀ ਸ਼ਬਦਾਵਲੀ ਵਰਤਦੇ ਨੇ, ਤੁਸੀਂ ਉਹਨਾਂ ਨੂੰ ਵਰਜਾਓ। ਉਹ ਕੌਣ ਨੇ ਮੈਂ ਨਹੀਂ ਦੇਖਿਆ ਕਿਹੜੇ ਸੋਚੀ।
ਤੁਹਾਨੂੰ ਵੀ ਮਾਓਵਾਦੀ ਕਿਹਾ, ਕਹਿੰਦੇ ਉਗਰਾਹਾਂ ਤਾਂ ਮਾਓਵਾਦੀ।
ਉਹ ਮੈਨੂੰ ਤਾਂ ਉਹ ਕਹੀ ਜਾਵੇ ਜਿਹੜਾ ਕੁਛ ਕਹਿਣਾ ਹੈ, ਹੋਰ ਸਾਰਿਆਂ ਨੂੰ ਨਾ ਕਹੇ।
ਸੂਬੇ ਨੂੰ ਅਧਿਕਾਰ ਦੇਣ ਦੀ ਗੱਲ ਕਹਿ ਰਹੇ ਸੀ ਕਿ ਅਸੀਂ ਸੂਬਿਆਂ ਦੇ ਉੱਤੇ ਅਧਿਕਾਰ ਛੱਡ ਦਾਂਗੇ, ਕਿ ਉਹਨਾਂ ਨੇ ਲਾਗੂ ਕਰਨਾ ਕਿ ਨਹੀਂ, ਉਹ ਕੋਈ?
ਬਿਲਕੁਲ ਨਹੀਂ, ਅੱਜ ਇਹੋ ਜਿਹਾ ਕੋਈ ਜ਼ਿਕਰ ਨਹੀਂ ਹੋਇਆ ਉੱਥੇ ਸੂਬਿਆਂ ਦੇ ਅਧਿਕਾਰ ਦਾ ਵੀ ਸੂਬਿਆਂ ਨੂੰ ਕਾਨੂੰਨ ਦੇ ਦਾਂਗੇ, ਸੂਬੇ ਬਣਾਉਣ ਕਿ ਨਾ, ਇਹੋ ਜਿਹਾ ਕੋਈ
ਓਵਰਆਲ ਬੇਸਿਕ ਕੋਈ ਪ੍ਰਪੋਜ਼ਲ ਨਹੀਂ ਰੱਖੀ।
ਬੇਸ਼ੱਕ।
ਬਿਲਕੁਲ Meeting ਬੇਸਿੱਟਾ ਰਹੀ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਦਾ ਕਹਿਣਾ ਹੈ ਕਿ ਬਾਕੀ ਵੀ ਕਿਸਾਨ ਆਗੂ ਜਿਹੜੇ ਨੇ, ਤੁਸੀਂ ਦੇਖੋ ਕਿ ਬਾਹਰ ਆ ਚੁੱਕੇ ਨੇ ਤੇ Meeting ਖਤਮ ਹੋ ਚੁੱਕੀ ਹੈ, ਕੇਂਦਰ ਸਰਕਾਰ ਨਹੀਂ ਮੰਨੀ। ਹਰਪਾਲ ਸੰਘਾ ਹੋਣਾ ਨੂੰ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਦਰਸ਼ਨਪਾਲ ਹੋਣਾ ਨੂੰ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਹੋਰ ਵੀ ਕਿਸਾਨ ਆਗੂ ਜਿਹੜੇ ਨੇ ਉਹਨਾਂ ਦੇ ਨਾਲ ਮੌਜੂਦ ਨੇ। ਸੋ ਇਹ Meeting ਇਸ ਵੇਲੇ ਖਤਮ ਹੋ ਗਈ ਹੈ। ਅਗਲੀ ਤਾਰੀਖ 15 ਜਨਵਰੀ ਮਿੱਥੀ ਗਈ ਹੈ। ਉਸ Meeting ਦੇ ਵਿੱਚ ਆਉਣਾ ਹੈ ਜਾਂ ਫਿਰ ਨਹੀਂ ਆਉਣਾ, ਇਹ ਕਿਸਾਨ ਆਗੂ ਜਿਹੜੇ ਨੇ Meeting ਕਰਕੇ ਤੈਅ ਕਰਨਗੇ। ਪਰ ਹੁਣ ਉਹਨਾਂ ਦਾ ਕਹਿਣਾ ਹੈ ਕਿ ਸਾਡਾ ਧਿਆਨ, ਸਾਡਾ ਜ਼ੋਰ, ਸਾਡਾ ਪੂਰਾ ਜਿਹੜਾ ਮੁੱਖ ਮਕਸਦ ਉਹ 26 ਜਨਵਰੀ ਨੂੰ ਕਿਸਾਨ ਪਰੇਡ ਨੂੰ ਸਫਲ ਕਰਨਾ ਹੋਵੇਗਾ, ਕਿਉਂਕਿ ਕੇਂਦਰ ਸਰਕਾਰ ਆਪਣਾ ਅੜੀਅਲ ਰਵੱਈਆ ਨਹੀਂ ਛੱਡ ਰਹੀ। ਤਸਵੀਰਾਂ ਦੇ ਵਿੱਚ ਦਰਸ਼ਨਪਾਲ ਹੋਣਾ ਨੂੰ ਤੁਸੀਂ ਦੇਖ ਸਕਦੇ ਹੋ, ਹਰਪਾਲ ਸੰਘਾ ਹੋਣਾ ਨੂੰ ਤੁਸੀਂ ਦੇਖ ਸਕਦੇ ਹੋ। ਹਰਪਾਲ ਜੀ, ਹਰਪਾਲ ਜੀ, ਹਰਪਾਲ ਜੀ, ਹਰਪਾਲ ਜੀ, ਕੀ ਗੱਲ ਹੋਈ ਅੱਜ Meeting ਦੇ ਵਿੱਚ?
Meeting ਬੇਸਿੱਟਾ, ਜਿਹੜੀ ਕਹਿ ਕੇ ਗਿਆ ਸੀ ਉਹੀ ਗੱਲ ਹੋਈ। ਉਹ ਸਰਕਾਰ ਅੜੀਊ ਆ। ਉਹ ਕਹਿੰਦੇ ਜੀ ਅਸੀਂ ਤਾਂ ਦੇਸ਼ ਦੇ ਕਿਸਾਨ ਆ ਜਿਹੜੇ ਬਹੁਤੇ ਇਹਦੇ ਹੱਕ 'ਚ ਆ, ਅਸੀਂ ਜਿਹੜੀ ਇਹਨੂੰ ਵਾਪਸ ਨਹੀਂ ਕਰਨਾ, ਰਿਪੀਲ ਨਹੀਂ ਕਰਨੀ। ਇਹੀ ਗੱਲਾਂ ਜੀ, ਉਹ ਹੋਰ ਉਹ ਤਾਂ ਕੁਝ ਨਹੀਂ। ਇੱਕ ਘੰਟਾ ਲੇਟ ਆਏ ਤਾਂ ਪੌਣਾ ਘੰਟਾ, ਉਹਦੇ ਬਾਅਦ ਹਾਂ ਹੀ ਗੱਲਾਂ ਸ਼ੁਰੂ, ਉਹ ਤੋਂ ਬਾਅਦ ਨਹੀਂ।
ਪਰ ਦੇਖੋ, ਅਸੀਂ ਕੋਈ ਗੁੰਜਾਇਸ਼ ਨਹੀਂ ਛੱਡਣ ਦੇਣੀ ਵੀ ਇਹ ਸਰਕਾਰ ਕੱਲ੍ਹ ਨੂੰ ਕਹੇ ਵੀ ਇਹ ਗੱਲਬਾਤ ਤੋਂ ਭੱਜ ਗਏ। ਆਵਾਂਗੇ, ਪਰ 26 ਤਰੀਕ ਦੀ ਤਿਆਰੀ ਵੀ ਪੂਰੇ ਜ਼ੋਰ ਨਾਲ ਕਰਾਂਗੇ। ਸੁਪਰੀਮ ਕੋਰਟ ਦੇਖੋ, ਜਿਹੜੀਆਂ ਉਹ ਗੱਲਾਂ ਕਰਦੇ ਆ, ਅਸੀਂ ਜਿਹੜੀ ਤੁਹਾਡੇ ਲਈ ਆਫੀਸ਼ੀਅਲ ਗੱਲ ਇਹੀ ਆ ਕਿ ਅੱਜ ਦੀ ਜਿਹੜੀ Meeting ਬੇਸਿੱਟਾ ਸਰਕਾਰ।
ਨਹੀਂ, ਸੁਪਰੀਮ ਕੋਰਟ ਤੋਂ ਕਹਿੰਦੇ ਕਿ ਸਾਨੂੰ ਚੈਲੰਜ ਕਰੋ ਜੇ ਤੁਹਾਨੂੰ ਲੱਗਦਾ ਕਿ ਕਾਨੂੰਨ
ਆਹੋ, ਇਹ ਜੇ ਰੱਖਦੇ ਰੱਖਦੇ ਇਹੋ ਜੀ ਗੱਲ। ਅਸੀਂ ਕਹਿਤਾ ਵੀ ਅਸੀਂ ਨਹੀਂ ਸੁਪਰੀਮ ਕੋਰਟ ਦਾ ਜਿਹੜਾ ਉਹ ਤੁਹਾਡੇ ਵਾਲਾ ਫੈਸਲਾ ਮੰਨਣਾ। ਅੱਗੇ ਜਿਹੜਾ ਜੀ ਆ ਹੁਣ ਕੱਲ ਕੀਤਾ, ਟਰੈਕਟਰ ਮਾਰਚ ਕੀਤਾ, ਉਹਦੀ ਤਿਆਰੀ ਕਰਾਂਗੇ। ਉਹਦੇ ਲਈ ਇੱਕ ਜਿਹੜੀ Meeting ਕਰਾਂਗੇ ਕੱਲ ਨੂੰ 2 ਵਜੇ ਸਾਰੀਆਂ ਜਥੇਬੰਦੀਆਂ ਦੇ ਆਗੂ।
ਕੋਈ ਅਸਰ ਦਿਖਾਈ ਦਿੱਤਾ? ਅਸਰ ਦਿਖਾਈ ਦਿੱਤਾ ਸਰਕਾਰ ਤੇ?
ਕੋਈ ਫਾਇਦਾ ਨਹੀਂ ਜੀ ਇਹਦਾ ਬਿਲਕੁਲ। ਉੱਥੇ ਜਿਹੜੇ ਸੀਗੇ ਕੱਲ ਨੂੰ ਉੱਥੇ ਜਿਹੜੇ ਸਾਰੇ ਆਗੂ ਸਟੇਜ ਤੇ ਹੋਣਗੇ 2 ਵਜੇ, ਸਾਰੇ ਉੱਥੇ ਆਗੂ ਸਟੇਜ ਤੇ ਹੋਣਗੇ ਤੇ ਉਹਦੇ ਬਾਅਦ ਜਿਹੜੀ ਸਾਡੀ Meeting ਹੋਊਗੀ, ਫੈਸਲਾ ਲਵਾਂਗੇ ਅਗਲਾ ਇਹਨੂੰ ਘੋਲ ਨੂੰ ਕਿੱਦਾਂ ਤੇਜ਼ ਕੀਤਾ ਜਾ ਸਕਦਾ। ਇਹੀ ਇਹਦੀ ਹੈ। ਨਹੀਂ, Meeting ਖਤਮ ਹੋ ਗਈ ਜੀ। ਪਹਿਲਾਂ ਪਹਿਲਾਂ ਉੱਠ ਕੇ ਚੱਲ ਗਏ।
ਇਹ Meeting ਕਿਸਾਨਾਂ ਵੱਲੋਂ ਖਤਮ ਕੀਤੀ ਗਈ ਕਿ ਮੰਤਰੀਆਂ ਵੱਲੋਂ ਖਤਮ ਕੀਤੀ ਗਈ?
ਦੇਖੋ, ਹੁਣ ਤਾਂ ਸੁਲ੍ਹਾ ਨਹੀਂ ਹੋਈ ਆ। ਪਹਿਲਾਂ ਇੱਕ ਵਾਰੀ ਉਹ ਵਿੱਚੋਂ ਉੱਠ ਕੇ ਚਲ ਗਏ ਸੀ, ਅਸੀਂ ਬੈਠੇ ਰਹੇ ਹਾਂ। ਅਸੀਂ ਲੰਗਰ ਵੀ ਹੁਣੇ ਤਦੇ ਅਖੀਰ ਲਾਸਟ ਦੇ ਵਿੱਚ ਹੁਣੇ ਛਕਿਆ, ਹੁਣੇ ਛਕ ਕੇ ਆ ਰਹੇ ਹਾਂ। ਉਸ ਵਾਰ ਰੋਸ ਵਜੋਂ ਅਸੀਂ ਛਕਿਆ ਨਹੀਂ ਸੀ। ਇੰਨੀ ਗੱਲ ਆ। ਇਹਦੇ ਬਾਅਦ ਜਿਹੜੀ ਹੋਰ ਆ, ਜਿਹੜੀ ਕੋਈ ਜਿਹੜੀ ਗੱਲ ਨਹੀਂ ਕਰਨੇ ਵਾਲੀ, ਇਹਦੇ ਤੇ ਲੰਮਾ ਚੱਲਿਆ। ਉਹ ਕਹਿੰਦੇ ਜੀ ਸਾਡੇ ਹੱਕ ਦੇ ਵਿੱਚ ਆ ਬਹੁਤੇ ਸਾਰੇ ਕਿਸਾਨ ਦੇਸ਼ ਦੇ, ਤੁਸੀਂ ਛੋਟਾ ਗਿਣਤੀ ਆ ਜਿਹੜੀ, ਤੁਸੀਂ ਇਹਦਾ ਵਿਰੋਧ ਕਰ ਰਹੇ ਹੋ। ਅਸੀਂ ਕਿਹਾ ਦਿਖਾ ਦਿਓ ਕਿੱਥੇ ਆ ਉਹ, ਸਾਨੂੰ ਦਿਖਾ ਦਿਓ ਕਿਹੜਾ ਹਿੱਸਾ ਆ। ਤੁਸੀਂ ਅੱਗੇ ਫੇਕ ਜਥੇਬੰਦੀਆਂ ਵੀ ਇਹੋ ਜਿਹੀਆਂ ਬਣਾ ਕੇ ਇਹੋ ਜਿਹਾ ਦਿਖਾ ਰਹੇ ਸੀ।
ਕੋਈ 26 ਜਨਵਰੀ ਨੂੰ ਲੈ ਕੇ ਸਰਕਾਰ ਨੇ ਆਖਿਆ ਕਿ ਉਹ ਰੱਦ ਕਰੋ ਜਾਂ ਉਹਨੂੰ ਮੁਲਤਵੀ ਕਰੋ?
ਨਹੀਂ, ਉਹਨਾਂ ਨੇ ਨਹੀਂ ਕਿਹਾ। ਸਾਡੇ ਬੰਦੇ ਨੇ ਕਹਿਤਾ ਜੀ ਤਿਆਰੀ ਕਰਾਂਗੇ, ਡਟ ਕੇ ਕਰਾਂਗੇ ਇਹਨੂੰ। ਹਾਂ, ਚਲੋ ਫੇਰ ਉਹਦਾ ਤੁਹਾਨੂੰ ਪਤਾ ਹੀ ਹੈ ਜੀ, ਢੰਗ ਤਰੀਕੇ ਹੁੰਦੇ ਹੀ। ਅੱਗੇ ਵੀ ਕਹਿੰਦੇ ਸੀ ਦਿੱਲੀ 'ਚ ਵੜਨ ਨਹੀਂ ਦੇਣਾ, ਪਿੱਛੋਂ ਕਹਿੰਦੇ ਨਹੀਂ ਸੀਗੇ ਪੰਜਾਬ 'ਚੋਂ ਜਦੋਂ ਆਏ ਆ, ਕਹਿੰਦੇ ਅਸੀਂ ਵੜਨ ਨਹੀਂ ਦੇਣੇ, ਆ ਗਏ ਕਿ ਨਹੀਂ ਇੱਥੇ ਤਾਂ ਹੀ। ਇਦਾਂ ਦਾ ਜਿਹੜਾ ਹੋਊਗਾ ਫੇਰ ਆਵਾਂਗੇ ਦਿੱਲੀ। ਕੋਈ ਨਹੀਂ ਜੀ, ਇਹਨਾਂ ਨੂੰ ਕੋਈ ਦੁੱਖ ਨਹੀਂ ਇਹਦਾ। ਕਹਿੰਦੇ ਹੋਰ 100 200 ਮਰ ਜਾਏ, ਇਹੋ ਜਿਹੇ ਸਾਡੇ ਹੋਰ ਮਰ ਜਾਣ, ਇਹਨਾਂ ਨੂੰ ਕੋਈ ਨਹੀਂ ਦੁੱਖ। ਇਹਨਾਂ ਲਈ ਤਾਂ ਇਹ ਲਾਸ਼ਾਂ ਹੀ ਪਈਆਂ ਜੀ ਜਿਹੜੀਆਂ ਬੈਠੀਆਂ ਸਾਰੀਆਂ। ਮੀਟ ਦੇਖੋ, ਪਤਾ ਕੀ ਆ, ਇਹਨਾਂ ਨੂੰ ਸਰਕਾਰ ਨੂੰ ਅਸੀਂ ਕੋਈ ਮੌਕਾ ਨਹੀਂ ਦੇਣਾ ਚਾਹੁੰਦੇ। ਇਹ ਕਹਿਣੇ ਗੱਲਬਾਤ ਚੋਂ ਕਿਸਾਨ ਭੱਜ ਗਏ, ਅਸੀਂ ਸਰਕਾਰ ਭਜਾਉਣੀ ਆ ਗੱਲਬਾਤ ਦੇ ਵਿੱਚੋਂ। ਅਸਲ ਮਕਸਦ ਜਿਹੜਾ ਇਹ ਆ, ਇਹਦੇ ਕਹਿਣਾ।
ਸੋ ਬਿਲਕੁਲ ਆਜ਼ਾਦ ਕਿਸਾਨ ਕਮੇਟੀ ਤੋਂ ਦੁਆਬਾ ਤੋਂ ਹਰਪਾਲ ਸੰਘਾ ਹੋਣਾ ਨੇ ਦੱਸਿਆ ਕਿ ਸਰਕਾਰ ਇਹ ਚਾਹੁੰਦੀ ਏ ਕਿ ਇਹ ਗੱਲ ਪ੍ਰਚਾਰੀ ਜਾਵੇ ਕਿ ਕਿਸਾਨ ਭੱਜ ਗਏ ਨੇ, ਸਾਨੂੰ ਜਦੋਂ ਵੀ ਬੁਲਾਉਣਗੇ ਅਸੀਂ ਆਵਾਂਗੇ। ਸੋ ਹੁਣ 15 ਤਰੀਕ ਨੂੰ ਪੱਕਾ ਇੱਕ Meeting ਹੋਵੇਗੀ, 15 ਜਨਵਰੀ ਦੀ ਤਾਰੀਖ ਤੈਅ ਕਰ ਦਿੱਤੀ ਗਈ ਏ, ਪਰ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਸਾਡਾ ਧਿਆਨ ਤੇ ਸਾਡਾ ਸਾਰਾ ਜ਼ੋਰ ਹੁਣ 26 ਜਨਵਰੀ ਦੇ ਉੱਤੇ ਹੋਵੇਗਾ। 15 ਦੀ Meeting ਦੇ ਵਿੱਚ ਵੀ ਅਸੀਂ 26 ਦੀ ਤਿਆਰੀ ਕਰਕੇ ਮੁੜਾਂਗੇ। ਸੋ ਫਿਲਹਾਲ ਅੱਜ ਦੀ ਇਹ ਵੱਡੀ ਅਪਡੇਟ ਹੈ ਕਿ ਕੇਂਦਰ ਸਰਕਾਰ ਨਹੀਂ ਮੰਨੀ ਤੇ ਕਿਸਾਨ ਲੀਡਰਾਂ ਨੂੰ ਇੱਕ ਵਾਰ ਫਿਰ ਖਾਲੀ ਹੱਥ ਵਾਪਸ ਪਰਤਣਾ ਪਿਆ ਇੱਕ ਨਵੀਂ ਤਾਰੀਖ ਦੇ ਨਾਲ, ਜਿਹੜੀ ਤਾਰੀਖ ਹੈ 15 ਜਨਵਰੀ ਦੀ।